ਸਤਿ ਸ਼੍ਰੀ ਅਕਾਲ ਦੋਸਤੋ, ਅੱਜ 1500 ਸਕੁਅਰ ਫੁੱਟ ਦਾ ਬਹੁਤ ਸੋਹਣਾ ਘਰ ਦਿਖਾਵਾਂਗੇ ਤੁਹਾਨੂੰ ਵਿੱਚੋਂ ਵੀ। ਜੇ ਕਿਸੇ ਮੇਰੇ ਭਰਾ ਨੇ ਘੱਟ ਬਜਟ ਲਾ ਕੇ ਇੰਨਾ ਸੋਹਣਾ ਘਰ ਬਣਾਉਣਾ ਹੋਵੇ ਛੋਟੀ ਫੈਮਿਲੀ ਵਾਸਤੇ, ਤਾਂ ਆਹ ਘਰ ਉਹਦੇ ਵਾਸਤੇ ਬਹੁਤ ਵਧੀਆ ਹੈ ਜੀ। ਇਹਨੂੰ ਇੱਕ ਵਾਰੀ ਤੁਸੀਂ ਜ਼ਰੂਰ ਦੇਖਿਓ ਤੇ ਕਿਵੇਂ ਦਾ ਡਿਜ਼ਾਈਨ ਹੈ ਇਹ ਸਾਰਾ। ਅੰਦਰ ਤੋਂ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ, ਬਾਹਰੋਂ ਇੱਕ ਵਾਰੀ ਦੇਖੋ ਤੁਸੀਂ। ਫਰੰਟ ਐਲੀਵੇਸ਼ਨ ਸਿੰਗਲ ਪੋਰਸ਼ਨ ਹੈ ਜੀ ਇਹ, ਤੇ ਅੰਦਰ ਤੋਂ ਜਿੰਨੇ ਕੁ ਕਮਰੇ ਇਹਦੇ 'ਚ ਚਾਹੀਦੇ ਆ ਉਨੇ ਕੁ ਹੈਗੇ ਨੇ ਇੱਕ ਛੋਟੇ ਪਰਿਵਾਰ ਵਾਸਤੇ। ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਇੱਕ ਵਾਰੀ ਤੁਸੀਂ ਵਿਹੜੇ ਵੱਲ ਝਾਤ ਮਾਰੋ। ਆਹ ਦੇਖੋ, ਆਹ ਬਾਉਂਡਰੀ ਵਾਲ ਆ ਗਈ ਜੀ ਸਾਰੀ। ਉਹ ਸਾਈਡ ਜਿਹੜਾ ਤੁਸੀਂ ਦੇਖ ਰਹੇ ਹੋ ਕਿਚਨ ਆ ਗਿਆ ਜੀ, ਇੱਕ ਆਰਜੀ ਕਿਚਨ। ਤੇ ਅੰਦਰ ਤੋਂ ਕੰਮ ਵੀ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ ਇਹਦਾ। ਇੱਕ ਵਾਰੀ ਤੁਸੀਂ, ਆਪਣਾ ਮਕਸਦ ਹੈ ਵੀ ਤੁਹਾਨੂੰ ਜਸਟ ਡਿਜ਼ਾਈਨ ਦਿਖਾ ਦਈਏ ਸਾਰਾ ਅੰਦਰ ਤੋਂ, ਤਾਂ ਕਿ ਮੇਰਾ ਭਰਾ ਕੋਈ ਕਿਸੇ ਨੇ ਕੋਈ ਬਣਾਉਣਾ ਹੋਵੇ ਮਕਾਨ, ਤਾਂ ਇਹਦੇ ਤੋਂ ਕੁਛ ਨਾ ਕੁਛ ਸਿੱਖ ਕੇ, ਆਪਾਂ ਦੇਖ ਕੇ ਜਿਹੜੀ ਚੀਜ਼ ਵਧੀਆ ਲੱਗੀ ਤਾਂ ਆਪਣੇ ਮਕਾਨ ਦੇ ਵਿੱਚ ਵੀ, ਆਪਾਂ ਆਪਣੇ ਘਰ ਦੇ ਵਿੱਚ ਵੀ ਉਹ ਕਰ ਸਕਦੇ ਹਾਂ। ਅੱਜ ਆਪਾਂ ਚੱਲੇ ਹਾਂ ਜੀ ਪਹਿਲਾਂ ਕਿਚਨ ਵੱਲ, ਜੋ ਕਿ ਇੱਕ ਸਾਈਡ ਦੇ ਉੱਤੇ ਕਿਚਨ ਰੱਖਿਆ ਹੋਇਆ ਹੈਗਾ, ਆਰਜੀ ਰਸੋਈ। ਤੇ ਹੁਣ ਆਪਾਂ ਤੁਹਾਨੂੰ ਇੱਕ ਪਾਸੇ ਸਾਈਡ ਤੇ ਜੋ ਸਟੋਰ ਹੈ, ਸਟੋਰ ਦੀ ਆਪਸ਼ਨ ਵੀ ਇਹਦੇ ਵਿੱਚ ਨਹੀਂ ਦਿੱਤੀ ਹੋਈ, ਸਾਈਡ ਦੇ ਉੱਤੇ ਦਿੱਤੀ ਹੋਈ ਆ। ਦੇਖੋ, ਸਾਈਡ ਤੇ ਇੱਕ ਛੋਟਾ ਜਿਹਾ ਸਟੋਰ ਹੈਗਾ। ਇਹਦੇ 'ਚ ਵਾਧੂ ਸਮਾਨ ਘਰ ਦਾ ਜੋ ਵੀ ਹੁੰਦਾ ਆਪਾਂ ਰੱਖ ਸਕਦੇ ਹਾਂ, ਤੇ ਮੰਜੇ ਵਗੈਰਾ ਸਾਰਾ ਕੁਛ ਇਹਦੇ 'ਚ ਰੱਖਿਆ ਹੋਇਆ ਜੀ। ਤੇ ਉਧਰ ਤੁਹਾਨੂੰ ਹੁਣ ਆਪਾਂ ਅੰਦਰ ਲੈ ਕੇ ਚੱਲਾਂਗੇ, ਸਾਰੇ ਘਰ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਤੁਸੀਂ ਦੇਖੋਗੇ। ਤੁਸੀਂ ਬਾਕੀ ਐਕਸਟੀਰੀਅਰ ਤਾਂ ਦੇਖ ਚੁੱਕੇ ਹੋ, ਇੰਟੀਰੀਅਰ ਦਾ ਕੰਮ ਬਹੁਤ ਸੋਹਣਾ ਗਾ। ਤੇ ਬਾਹਰਲੇ ਪਾਸੇ ਵੀ ਟਾਇਲ ਵਗੈਰਾ, ਕਿਉਂਕਿ ਪੇਂਟ ਵਾਲੀ ਆਪਸ਼ਨ ਹੀ ਚੱਕੀ ਹੋਈ ਹੈ ਬਾਈ ਉਹਨਾਂ ਨੇ, ਟਾਇਲ ਹੀ ਚੜਾਈ ਹੋਈ ਆ। ਦੇਖੋ, ਫਰੰਟ ਤੇ ਤੁਸੀਂ ਸਾਰੇ ਤੇ ਦੇਖ ਰਹੇ ਹੋ, ਸਾਈਡ ਤੇ ਵੀ ਟਾਇਲ ਚੜਾਈ ਹੋਈ ਹੈ, ਤੇ ਤਾਂ ਕਿ ਸ਼ੋਰਾ ਸਲਾਬ ਦੀ ਵੀ ਕੋਈ ਦਿੱਕਤ ਨਹੀਂ ਆਉਂਦੀ, ਸਾਰੇ ਉੱਪਰ ਟਾਇਲ ਚੜਾਈ ਹੋਈ ਆ। ਦੇਖੋ, ਸਾਈਡ ਦੇ ਉੱਤੇ ਵੀ ਆਪਾਂ ਤੁਹਾਨੂੰ ਦਿਖਾਤਾ ਸੀ ਤੇ ਅੰਦਰ ਤੋਂ ਵੀ ਦਿਖਾਉਂਦੇ ਆ ਜੀ। ਆਹ ਦੇਖੋ, ਲੱਕੜ ਦਾ ਕੰਮ ਵੀ ਲਾਜਵਾਬ ਹੈ, ਜਿੰਨਾ ਵੀ ਕੰਮ ਹੋਇਆ ਹੋਇਆ ਇਹਦੇ 'ਚ, ਤੇ ਤੁਸੀਂ ਦੇਖੋਗੇ ਹੈਰਾਨ ਹੋ ਜਾਓਗੇ। ਪੱਥਰ ਵੀ ਥੱਲੇ ਬਹੁਤ ਸੋਹਣਾ ਲੱਗਿਆ ਹੋਇਆ ਜੀ, ਤੇ ਕੰਪਲੀਟ ਘਰ ਹੈ ਇਹ ਸਾਰਾ। ਤੇ ਇਹਦੇ ਤੇ 1500 ਸਕੁਅਰ ਫੁੱਟ ਤੇ ਜਿੱਦਾਂ ਦਾ ਕੁਆਲਿਟੀ ਦਾ ਕੰਮ ਹੋਇਆ, ਉੱਦਾਂ ਦਾ 35 ਕੁ ਲੱਖ ਰੁਪਏ ਇਹਦੇ ਤੇ ਹੁਣ ਤੱਕ ਖਰਚ ਹੋਇਆ ਜੀ, 35 ਲੱਖ ਰੁਪਏ ਇਹਦੇ ਤੇ। ਤੇ ਤੁਸੀਂ ਕੰਮ ਖੁਦ ਦੇਖੋ ਜੀ ਤੁਸੀਂ ਵੀ ਕਿੱਦਾਂ ਦਾ ਤੁਹਾਨੂੰ ਲੱਗਦਾ ਇਹ। ਤੇ ਇੱਕ ਵਾਰੀ ਆਪਾਂ ਗੱਲਬਾਤ ਕੀਤੀ ਸੀ, ਘਰ ਵਾਲੇ ਕਹਿੰਦੇ 35 ਲੱਖ ਰੁਪਏ ਇਹਦੇ ਤੇ ਲੱਗ ਗਿਆ। ਤੇ ਆ ਜਾਓ, ਆਪਾਂ ਲੌਬੀ ਦੇ ਏਰੀਏ 'ਚ ਖੜ੍ਹੇ ਹਾਂ ਜੀ। ਸਾਰਾ ਤੁਹਾਨੂੰ ਘੁਮਾ ਕੇ ਇੱਕ ਵਾਰੀ ਕੈਮਰਾ ਆਪਾਂ ਸਾਰੇ ਝਾਤ ਮਰਵਾ ਦਈਏ। ਤੇ ਇੱਧਰ ਤੁਸੀਂ ਲੈਫਟ ਸਾਈਡ ਦੇ ਉੱਤੇ ਜੇ ਦੇਖੋਗੇ, ਜਦੋਂ ਆਪਾਂ ਐਂਟਰ ਹੋਏ ਹਾਂ ਇਹਦੇ 'ਚ, ਲੈਫਟ ਸਾਈਡ ਦੇ ਉੱਤੇ ਇੱਕ ਬਹੁਤ ਸੋਹਣਾ ਕਿਚਨ ਸਜਾਇਆ ਹੋਇਆ ਹੈ। ਆਹ ਦੇਖੋ, ਕਿਚਨ ਦੇ ਵੀ ਕਿਤੇ ਆਪਸ਼ਨ ਨਹੀਂ ਹੈਗੀ ਪੇਂਟ ਦੀ, ਤਾਂ ਰੱਖੀ ਹੋਈ ਨਹੀਂ। ਉੱਪਰ ਡਾਊਨ ਸੀਲਿੰਗ ਹੈ ਸਾਰੀ, ਕੰਧ ਦੇ ਉੱਤੇ ਟਾਇਲ ਵਗੈਰਾ ਉੱਪਰ ਚੜ੍ਹਾ ਕੇ, ਸਾਈਡ ਇੱਧਰ ਬਕਸੇ ਵਗੈਰਾ ਪਾ ਕੇ ਬਹੁਤ ਸੋਹਣਾ ਕੰਮ ਹੋਇਆ ਹੋਇਆ ਕਿਚਨ ਦਾ। ਤੇ ਤੁਸੀਂ ਕਮੈਂਟਾਂ 'ਚ ਵੀ ਦੱਸਣਾ ਕਿਵੇਂ ਦਾ ਲੱਗਿਆ ਤੁਹਾਨੂੰ ਇਹ ਕੰਮ ਸਾਰੀ ਸਾਰੀ ਕੋਠੀ ਦਾ, ਸਾਰੇ ਘਰ ਦਾ। ਤੁਹਾਨੂੰ ਆਪਾਂ ਅੰਦਰ ਤੋਂ ਦਿਖਾਉਂਦੇ ਹਾਂ ਸਾਰਾ ਇਹ। ਇੱਕ ਵਾਰੀ ਕਿਚਨ ਦੇਖਿਆ। ਆਹ ਦੇਖੋ ਜੀ, ਸਾਈਡ ਦੇ ਉੱਤੇ ਇੱਕ ਪੌੜੀਆਂ ਤੋਂ ਇੱਕ ਬਹੁਤ ਵੱਡੀ ਵਿੰਡੋ ਰੱਖੀ ਹੋਈ ਹੈ, ਜੋ ਕਿ ਰੋਸ਼ਨੀ ਵੀ ਬਹੁਤ ਪੈਂਦੀ ਹੈ ਘਰ ਦੇ ਵਿੱਚ। ਆਪਾਂ ਪਹਿਲੇ ਬੈੱਡਰੂਮ ਦੇ ਵਿੱਚ ਹੁਣ ਆਏ ਹਾਂ ਜੀ। ਆਹ ਪਹਿਲਾ ਬੈੱਡਰੂਮ ਹੈ।
ਆਹ ਦੇਖੋ, ਇਹ ਬੈੱਡਰੂਮ ਦੇ ਵਿੱਚ ਵੀ ਬਹੁਤ ਸੋਹਣਾ, ਉੱਪਰ ਤਾਂ ਸਾਰਾ ਡਾਊਨ ਸੀਲਿੰਗ ਦਾ ਕੰਮ ਵੀ ਬਹੁਤ ਸੋਹਣਾ ਹੋਇਆ ਹੋਇਆ, ਲੱਕੜ ਦਾ ਕੰਮ ਵੀ ਬਹੁਤ ਸੋਹਣਾ ਹੋਇਆ ਜੀ। ਆਹ ਦੇਖੋ, ਇੱਧਰਲੇ ਪਾਸੇ ਜੋ ਕੰਧਾਂ ਦੇ ਉੱਪਰ ਜਿੱਥੇ ਜਿੱਥੇ ਜਿਹੜੀ ਜਿਹੜੀ ਵਾਲਪੇਪਰ ਦੀ ਚੁਆਇਸ ਸੀਗੀ, ਉਹੀ ਜੀ ਉਹ ਹਰ ਇੱਕ ਕਮਰੇ ਦੇ ਵਿੱਚ ਕੀਤੀ ਹੋਈ ਹੈ। ਤੇ ਇੱਕ ਇਹਦੇ 'ਚ ਵਾਸ਼ਰੂਮ ਅਟੈਚ ਹੈ ਜੀ। ਆਹ ਦੇਖੋ, ਵਾਸ਼ਰੂਮ ਦੇ ਵਿੱਚ ਵੀ ਉੱਪਰ ਤੱਕ ਟਾਇਲ ਚਾੜ੍ਹੀ ਹੋਈ ਹੈ ਸਾਰੇ 'ਚ। ਕਹਿਣ ਦਾ ਮਤਲਬ ਵੀ ਜਿਹੜਾ ਆਪਾਂ ਕਹਿੰਦੇ ਹੁੰਦੇ ਵੀ ਰੰਗ ਪੇਪੜੀਆਂ ਬਣ ਕੇ ਡਿੱਗਣ ਲੱਗ ਜਾਂਦਾ ਸ਼ੋਰਾ ਸਲਾਬ, ਉਹਦੀ ਆਪਸ਼ਨ ਹੀ ਕੱਟਤੀ ਵੀ ਉਹ ਆਉਂਦਾ ਹੀ ਨਹੀਂ ਹੈਗਾ। ਤੇ ਬਾਹਰਲੇ ਪਾਸੇ ਟਾਇਲ ਹੀ ਚੜ੍ਹਾਈ ਹੋਈ ਸੀ ਸਾਰੇ ਦੇ, ਤੇ ਅੰਦਰ ਵੀ ਕਿਤੇ ਕਿਤੇ ਵਾਲਪੇਪਰ ਤੇ ਕਿਤੇ ਕਿਤੇ ਪੇਂਟ ਵੀ ਵੈਸੇ ਕੀਤਾ ਹੋਇਆ, ਪਰ ਬਾਹਰਲੇ ਪਾਸੇ ਇਹ ਦਿੱਕਤ ਜ਼ਿਆਦਾ ਆਉਂਦੀ ਹੁੰਦੀ ਹੈ। ਉੱਧਰ ਐਵੇਂ ਹੀ ਰੱਖਤਾ ਬਾਈ ਹੋਰਾਂ ਨੇ ਟਾਇਲ ਚੜ੍ਹਾ ਕੇ ਸਾਰੇ ਤੇ। ਤੇ ਹੁਣ ਆਪਾਂ ਇੱਧਰਲੇ ਬੈੱਡਰੂਮ ਦੇ ਵਿੱਚ ਆ ਜੀ, ਦੂਜੇ ਦੇ ਵਿੱਚ। ਤੇ ਇਹਦੇ 'ਚ ਇੱਕ ਆਪਾਂ ਕਹਿ ਸਕਦੇ ਹਾਂ ਇੱਧਰ ਤਿਆਰ ਹੋਣ ਵਾਸਤੇ ਰੱਖਿਆ ਹੋਇਆ ਛੋਟੀ ਜਿਹੀ ਆਪਸ਼ਨ। ਤੇ ਇੱਧਰਲੇ ਪਾਸੇ ਵਾਸ਼ਰੂਮ ਆ ਗਿਆ ਜੀ। ਇਹਦੇ 'ਚ ਵੀ ਇੱਕ ਵਾਸ਼ਰੂਮ ਅਟੈਚ ਹੈ ਤੇ ਇੱਕ ਡਰੈਸਿੰਗ ਏਰੀਆ ਅਟੈਚ ਹੈ ਜੀ। ਆਹ ਦੇਖੋ, ਤੇ ਇੱਕ ਛੋਟੇ ਪਰਿਵਾਰ ਵਾਸਤੇ ਬਹੁਤ ਸੋਹਣਾ ਘਰ ਹੈਗਾ ਇਹ। 1500 ਏਰੀਆ ਜੀ ਸਾਰਾ ਹੀ, 1500 ਏਰੀਆ ਦਾ ਸਿੰਗਲ ਪੋਰਸ਼ਨ ਹੈ, ਕਿਉਂਕਿ ਉੱਪਰ ਛੋਟੀ ਫੈਮਿਲੀ ਹੈ। ਫੈਮਿਲੀ ਵੈਸੇ ਕਦੇ ਕਦੇ ਯੂਜ਼ ਕਰਦੀ ਹੈ, ਬਾਹਰ ਰਹਿੰਦੇ ਬਾਈ ਹੋਰੀ, ਤੇ ਛੋਟੀ ਫੈਮਿਲੀ ਦੇ ਉੱਪਰ ਜੋ ਕਮਰਾ ਬਣਾਉਣਾ ਸੀ ਉਹਦੀ ਕੋਈ ਲੋੜ ਨਹੀਂ ਸੀ ਵੈਸੇ, ਤਾਂ ਹੀ ਸਿੰਗਲ ਪੋਰਸ਼ਨ ਰੱਖਿਆ। ਤੇ ਕੰਮ ਜ਼ਰੂਰ ਦੱਸਣਾ ਤੁਸੀਂ ਕਿਵੇਂ ਲੱਗਿਆ ਤੁਹਾਨੂੰ ਇਹਦਾ ਸਾਰਾ ਹੋਇਆ। ਤੇ ਇੱਧਰਲੇ ਪਾਸੇ ਜੋ ਡਰਾਇੰਗ ਰੂਮ ਦਾ ਏਰੀਆ, ਉਹ ਤੁਹਾਨੂੰ ਆਪਾਂ ਪਹਿਲਾਂ ਦਿਖਾਤਾ ਸੀ, ਉੱਧਰ ਸੋਫੇ ਵਗੈਰਾ ਲੱਗੇ ਹੋਏ ਨੇ। ਉਹਨੂੰ ਡਾਈਨਿੰਗ ਏਰੀਆ ਵੀ ਕਹਿ ਸਕਦੇ ਹਾਂ ਆਪਾਂ, ਡਰਾਇੰਗ ਏਰੀਆ ਤੌਰ 'ਤੇ ਵੀ ਯੂਜ਼ ਕਰ ਸਕਦੇ ਹਾਂ।